ਫਰੀਦਕੋਟ ਵਿੱਚ ਤਾਇਨਾਤ ਇੱਕ ਫੌਜੀ ਅਫਸਰ ਨਾਲ ਵੱਡੀ ਠੱਗੀ ਲੱਗੀ ਹੈ। ਅਸਲ ਦੇ ਵਿੱਚ ਉਸਨੇ ਮੁਬਾਇਲ App ਰਾਹੀਂ ਇਨਵੈਸਟਮੈਂਟ ਕਰਨੀ ਸੀ ਤਾਂ ਉਸਦੇ 72 ਲੱਖ ਰੁਪਏ ਠੱਗੇ ਗਏ। ਉਸਨੇ ਹੁਣ ਇਸ ਮਾਮਲੇ ਨੂੰ ਲੈ ਕੇ ਥਾਣੇ ਵਿੱਚ ਪਰਚਾ ਦਰਜ ਕਰਵਾਇਆ ਹੈ। ਪੁਲਿਸ ਨੇ ਤਹਿਕੀਕਾਤ ਦੌਰਾਨ 11 ਲੱਖ ਰੁਪਏ ਬਰਾਮਦ ਵੀ ਕਰ ਲਏ ਨੇ। ਠੱਗੀ ਕਿਸ ਤਰ੍ਹਾਂ ਲੱਗੀ, ਤੁਸੀਂ ਸੁਣੋ ਪੁਲਿਸ ਅਧਿਕਾਰੀ ਕੋਲੋਂ।
ਇਹ ਨਾ ਇੱਕ ਕੈਪਟਨ ਹੈਗੇ ਆ ਸੁਰਜੀਤ ਸੰਭਲ, ਤੇ ਇਹ ਐਕਚੁਅਲੀ ਟ੍ਰੇਡਿੰਗ ਦਾ ਕੰਮ ਕਰਦੇ ਸੀ। ਛੋਟੀ ਮੋਟੀ ਟ੍ਰੇਡਿੰਗ ਜਿਹੜੀ ਆ ਆਪਣੇ ਮੋਬਾਈਲ ਤੋਂ ਕਰੀ ਜਾਂਦੇ ਸੀ। ਇਹਨਾਂ ਨੇ ਇੱਕ ਐਪ ਜਦੋਂ ਦੇਖ ਲਿਆ ਉੱਤੇ ਆਪਣੇ ਮੋਬਾਈਲ ਦੇ ਉੱਤੇ, ਐਕਚੁਅਲੀ ਉਹ ਫੇਕ ਐਪ ਸੀਗਾ। ਉਹ ਤੋਂ ਇਹਨਾਂ ਨੇ ਆਪਣੀ ਟ੍ਰੇਡਿੰਗ ਕਰਨੀ ਸ਼ੁਰੂ ਕਰਤੀ। ਹੌਲੀ ਹੌਲੀ ਕਰਦੇ ਕਰਦੇ ਇਹਨਾਂ ਨੇ ਉਹ 72 ਲੱਖ ਰੁਪਇਆ ਉਹਦੇ ਚ ਲਾਤਾ, ਤੇ ਉਹ ਜਿਹੜਾ ਐਪ ਦੇ ਵਿੱਚ ਉਹ ਇਹਨਾਂ ਦੇ ਪੈਸੇ ਜਿਹੜੇ ਆ, ਇਹਨਾਂ ਨੂੰ ਸ਼ੋਅ ਕਰਕੇ ਦਿਖਾਈ ਜਾ ਰਹੇ ਸੀ ਕਿ ਤੁਹਾਡੇ ਪੈਸੇ ਜਿਹੜੇ ਆ ਇਨਕਰੀਜ਼ ਹੋ ਰਹੇ ਆ, ਹੌਲੀ ਹੌਲੀ ਵੱਧ ਰਹੇ ਆ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਪੈਸੇ ਵਾਪਸ ਨਹੀਂ ਨਿਕਲ ਰਹੇ, ਤੇ ਫਿਰ ਇਹਨਾਂ ਨੇ ਸਾਨੂੰ ਅਪਰੋਚ ਕੀਤਾ, ਜਿਹਤੇ ਮੁਕੱਦਮਾ ਨੰਬਰ 8 ਜਿਹੜਾ ਆ, ਉਹ ਕੇਸ ਰਜਿਸਟਰ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਹੈ। ਬਹੁਤ ਜਲਦੀ ਹੀ ਜਿਹੜੇ ਇਹ ਅਕਾਊਂਟਸ ਦੇ ਵਿੱਚ ਪੈਸੇ ਗਏ ਆ ਤਾਂ ਜਾਂ ਅਸਲੀ ਮੁਲਜ਼ਮ ਆ, ਉਹਨਾਂ ਨੂੰ ਅਸੀਂ ਫੜ ਲਾਂਗੇ।
ਸਰ, ਜਿਹੜਾ ਇਹ ਐਪ ਦੀ ਗੱਲ ਕਰਦੇ ਹੋ ਤੁਸੀਂ, ਇਸ ਵਿੱਚ ਇਨਵੈਸਟਮੈਂਟ ਕੀਤੀ ਸੀ ਜਾਂ ਵਨ ਟਾਈਮ ਇਨਵੈਸਟਮੈਂਟ ਕੀਤੀ ਜਾਂ ਕੰਟੀਨਿਊਲੀ ਉਹਦੇ ਤੋਂ ਟ੍ਰਾਂਜੈਕਸ਼ਨ ਹੋਈਆਂ?
ਨਹੀਂ ਨਹੀਂ, ਇਹਨਾਂ ਨੇ ਹੌਲੀ ਹੌਲੀ ਇਨਵੈਸਟਮੈਂਟ ਕੀਤੀ ਹੈ। ਜਿਸ ਤਰ੍ਹਾਂ ਇਹਨੇ ਇਨਵੈਸਟਮੈਂਟ ਕਰੀ ਗਏ, ਉਸ ਤਰ੍ਹਾਂ ਹੀ ਉਹ ਇਹਨਾਂ ਨੂੰ ਮਤਲਬ ਦਿਖਾਈ ਗਏ ਕਿ ਤੁਹਾਡੇ ਪੈਸੇ ਵੱਧ ਰਹੇ ਆ, ਲੇਕਿਨ ਉਹ ਸਿਰਫ ਮੋਬਾਈਲ ਦੇ ਉੱਤੇ ਪੈਸੇ ਹੀ ਸ਼ੋਅ ਹੋ ਰਹੇ ਆ, ਉਹ ਵਿਡਰਾ ਨਹੀਂ ਹੋ ਰਹੇ ਸੀ। ਇਹ ਫਿਲਹਾਲ ਦੀ ਘੜੀ ਅਸੀਂ ਇਹਨਾਂ ਦੇ ਜਿਹੜੇ ਅਕਾਊਂਟ ਦੇ ਵਿੱਚ ਪੈਸੇ ਪਾਏ ਸੀ, ਉਹਦੇ ਵਿੱਚ 11 ਲੱਖ ਦੇ ਕਰੀਬ ਇਹਨਾਂ ਦਾ ਜਿਹੜਾ ਹੈਗਾ ਅਮਾਉਂਟ ਅਸੀਂ ਫਰੀਜ਼ ਕਰਾਤੀ ਹੈ ਬੈਂਕ ਦੇ ਕੋਲੋਂ, ਤੇ ਕੋਸ਼ਿਸ਼ ਕਰਦੇ ਹਾਂ ਬਾਕੀ ਵੀ ਜਿਹੜੇ ਅਕਾਊਂਟਸ 'ਚ ਪੈਸੇ ਗਏ ਆ, ਉਹ ਟਰੇਸ ਕਰਕੇ, ਉਹ ਫਰੀਜ਼ ਕਰਾ ਕੇ ਇਹਨਾਂ ਨੂੰ ਦਵਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਐਪ ਬਾਰੇ ਪਤਾ ਚੱਲ ਰਿਹਾ ਕੋਈ ਕਿਸ ਤਰ੍ਹਾਂ ਚੱਲ ਰਹੀ ਸੀ ਜਾਂ ਕਿਸ ਤਰ੍ਹਾਂ ਆਪਰੇਟ ਕਰ ਰਹੀ ਸੀ ਜਿਹੜੇ ਸਾਈਬਰ ਕ੍ਰਾਈਮ?
ਉਹ ਮੈਂ ਡਿਊਰਿੰਗ ਇਨਵੈਸਟੀਗੇਸ਼ਨ ਆ ਜਾਏਗਾ। ਉਹ ਬੰਦੇ ਵੈਸੇ ਸਾਨੂੰ ਪਤਾ ਲੱਗ ਗਿਆ ਗਰੁੱਪ ਦਾ ਜਿਹੜਾ ਹੈਗਾ ਆ, ਚਾਰ ਪੰਜ ਬੰਦੇ ਅਸੀਂ ਕਰ ਲਏ ਆ, ਉਹ ਫਾਈਂਡ ਕਰ ਲਏ ਆ। ਪਬਲਿਕ ਨੂੰ ਤਾਂ ਫਿਰ ਇਹੀ ਸਾਡੀ ਹੈ ਰਿਕੁਐਸਟ ਕਿ ਕਿਸੇ ਦੀ ਗੱਲ ਦੇ ਵਿੱਚ ਨਾ ਜਲਦੀ ਆਓ, ਪਹਿਲਾਂ ਵੈਰੀਫਾਈ ਕਰ ਲਓ। ਕੋਈ ਵੀ ਗੱਲ ਇਦਾਂ ਦੀ ਹੁੰਦੀ ਆ ਤੇ ਇੰਨੀ ਜਲਦੀ ਕੋਈ ਟ੍ਰਾਂਜੈਕਸ਼ਨ ਨਾ ਕਰੋ। ਕੋਈ ਐਪ ਜਾਂ ਕੋਈ ਵੀ ਆਂਦਾ, ਉਹਨੂੰ ਲਿੰਕ ਨੂੰ ਕਿਸੇ ਨੂੰ ਕਲਿੱਕ ਨਾ ਕਰੋ, ਤੇ ਜੇ ਇਨ ਕੇਸ ਗਲਤੀ ਹੋ ਹੀ ਜਾਂਦੀ ਹੈ ਤੇ 1923 ਤੇ ਇਮੀਡੀਏਟਲੀ ਕਰ ਦਿਓ, ਤਾਂ ਕਿ ਜਿਹੜੇ ਪੈਸੇ ਆ ਤੁਹਾਡੇ ਕਿਸੇ ਅਗਲੇ ਅਕਾਊਂਟ 'ਚ ਟ੍ਰਾਂਸਫਰ ਨਾ ਹੋ ਸਕਣ। ਜਦੋਂ ਇੱਕ ਵਾਰੀ ਫਰੀਜ਼ ਹੋ ਜਾਵੇ, ਫਿਰ ਸਾਨੂੰ ਸਾਡੇ ਕੋਲ ਆ ਜਾਓ, ਤੇ ਅਸੀਂ ਪਹਿਲਾਂ ਵੀ ਪੈਸੇ ਲੋਕਾਂ ਦੇ ਦਵਾਏ ਆ, ਤੇ ਉਹ ਤੋਂ ਕੋਰਟ 'ਚੋਂ ਆਰਡਰ ਕਰਕੇ ਤੁਹਾਡੇ ਪੈਸੇ ਵਾਪਸ ਕਰਾ ਸਕੀਏ।
ਉਮੀਦ ਹੈ ਕਿ ਇਸ ਕੇਸ ਵਿੱਚ ਵੀ ਆਪਾਂ ਕਾਫੀ ਸਫਲਤਾ ਹਾਸਲ ਕਰ ਸਕਦੇ ਹਾਂ ਔਰ ਪੈਸੇ ਰਿਫੰਡ ਕਰਾ ਸਕਦੇ
ਬਿਲਕੁਲ ਜੀ, ਟਾਈਮ ਲੱਗੇਗਾ ਪਰ ਲੇਕਿਨ ਰਿਫੰਡ ਜ਼ਰੂਰ ਕਰਾਵਾਂਗੇ ਇਹਨਾਂ ਦੇ ਪੈਸੇ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਵੀ 11 ਲੱਖ ਤਾਂ ਅਸੀਂ ਫਰੀਜ਼ ਕਰਵਾ ਹੀ ਦਿੱਤਾ ਇਹਨਾਂ ਦਾ, ਉਹ 11 ਲੱਖ ਤਾਂ ਇਹਨਾਂ ਦਾ ਮਿਲ ਜਾਏਗਾ। ਅੱਗੇ ਵੀ ਜਿਹੜੇ ਅਕਾਊਂਟ 'ਚ ਪੈਸੇ ਗਏ ਆ, ਉਹ ਫਰੀਜ਼ ਕਰਵਾ ਕੇ, ਟਰੇਸ ਕਰਕੇ ਤੇ ਇਹਨਾਂ ਨੂੰ ਦਵਾ ਦਾਂਗੇ।
ਸਰ, ਜਿਹੜੇ ਇਹਨਾਂ ਵੱਲੋਂ ਜਿਹੜੀਆਂ ਟ੍ਰਾਂਜੈਕਸ਼ਨ ਕਰਾਈਆਂ, ਉਹ ਗੱਲ ਅੱਗੇ ਕਿੰਨੇ ਅਕਾਊਂਟ 'ਚ ਜਿਹੜੀਆਂ ਟ੍ਰਾਂਸਫਰ ਹੋਈਆਂ ਸੀ?
ਉਹ ਮਲਟੀਪਲ ਅਕਾਊਂਟਸ ਹੈ, ਇੱਦਾਂ ਅੱਗੇ ਇੱਕ ਲੇਅਰ 'ਚ ਜਾ ਕੇ ਉਹਦੀਆਂ ਲੇਅਰ ਅੱਗੇ ਕਾਫੀ ਬਣਾ ਦਿੰਦੇ ਆ ਤਾਂ ਕਿ ਪੁਲਿਸ ਜਲਦੀ ਨਾ ਫੜ ਨਾ ਸਕੇ। ਉਹ ਚੱਲ ਰਿਹਾ ਕੰਮ, ਅਸੀਂ ਕਰ ਲਾਂਗੇ ਟਰੇਸ।
ਸਾਈਬਰ ਕ੍ਰਾਈਮ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ ਅਤੇ ਸਾਈਬਰ ਠੱਗ ਵੀ ਤਰ੍ਹਾਂ ਤਰ੍ਹਾਂ ਦੇ ਢੰਗ ਤਰੀਕੇ ਅਪਣਾ ਕੇ ਲੋਕਾਂ ਨੂੰ ਠੱਗਦੇ ਨੇ, ਜਿਸ ਕਾਰਨ ਸਾਨੂੰ ਚਾਹੀਦਾ ਹੈ ਕਿ ਜਿਸ ਉੱਪਰ ਪੂਰਾ ਯਕੀਨ ਹੋਵੇ ਜਾਂ ਫਿਰ ਚੰਗੇ ਵੱਡੇ ਅਦਾਰਿਆਂ ਵਿੱਚ ਹੀ ਆਪਣੀ ਇਨਵੈਸਟਮੈਂਟ ਕੀਤੀ ਜਾਵੇ, ਤਾਂ ਕਿ ਸਾਡੀ ਖੂਨ ਪਸੀਨੇ ਦੀ ਕਮਾਈ ਅਜਾਈਂ ਨਾ ਜਾ ਸਕੇ। Bureau report, Rabta Punjab.